ਮੈਂ ਦੱਸਣਾ ਚਾਹਾਂਗਾ ਜੀ ਥਾਣਾ ਅਜਨਾਲਾ ਦੇ ਵਿੱਚ ਪੂਰੇ ਪੰਜਾਬ 'ਚ ਜੁਧ ਨਸ਼ਾ ਵਿਰੁੱਧ ਜਿਹੜਾ ਚੱਲ ਰਿਹਾ ਵਾ ਉਹਦੇ ਲੜੀ ਤਹਿਤ ਹੀ ਪਹਿਲਾਂ ਵੀ ਕਾਰਵਾਈਆਂ ਸਾਡੇ ਵੱਲੋਂ ਪੰਜਾਬ ਪੁਲਿਸ ਵੱਲੋਂ ਥਾਣਾ ਅਜਨਾਲਾ ਵੱਲੋਂ ਕੀਤੀਆਂ ਗਈਆਂ ਸੀ ਮੁਕੱਦਮੇ ਦਰਜ ਸੀ ਬੰਦੇ ਫੜੇ ਸੀਗੇ ਪਲੱਸ ਕੱਲ ਸਪੈਸ਼ਲੀ ਕੈਸ਼ ਆਪਰੇਸ਼ਨ ਚ ਲਾਇਆ ਗਿਆ ਅਜਨਾਲਾ ਕਸਬੇ 'ਚ ਜਿੱਥੇ ਸਾਡੇ ਕੋਈ ਬਦਨਾਮ ਏਰੀਏ ਸੀਗੇ ਸਾਡੇ ਸੀਨੀਅਰ ਆਫੀਸਰ ਐਸਪੀ ਸਾਹਿਬ ਡੀਐਸਪੀ ਸਾਹਿਬ ਸਾਰੇ ਹੋਰ ਟੀਮ ਆਈਆਂ ਸੀਗੀਆਂ ਜੀ ਉਹਦੇ ਵਿੱਚ ਅਸੀਂ 2 ਮੁਕਦਮੇ ਦਰਜ ਕੀਤੇ ਆ ਤੇ ਦੋ ਮੁਕਦਮਿਆਂ ਦੇ ਵਿੱਚ ਕਮਰਸ਼ੀਅਲ ਰਿਕਵਰੀ ਨਾਨਕ ਕਮਰਸ਼ੀਅਲ ਰਿਕਵਰੀ ਬਰਾਮਦ ਕੀਤੀ ਆ ਜੀ ਇਸ ਤੋਂ ਇਲਾਵਾ 11 ਬੰਦੇ ਇਹਦੇ ਵਿੱਚ ਹੁਣ ਤੱਕ ਜਿਹੜੇ ਉਹ ਅਰੈਸਟ ਕੀਤੇ ਆ ਉਹਨਾਂ ਦੀ ਪੁਸ਼ਕਿਸ਼ ਚੱਲਦੀ ਆ ਅਰੈਸਟ ਨੇ 11 ਬੰਦੇ ਤੇ ਮੈਂ ਤਾਂ ਇਹੀ ਕਹਾਂਗਾ ਜੀ ਇਹ ਸਾਡੀ ਜਿਹੜੀ ਜੁਧ ਨਸ਼ਾ ਵਿਰੋਧ ਦਾ ਪਬਲਿਕ ਦੇ ਸਹਿਯੋਗ ਦੇ ਨਾਲ ਤੇ ਸਾਡਾ ਇਦਾਂ ਹੀ ਚੱਲਦਾ ਰਹੇਗਾ ਤੇ ਜੁਧ ਨਸ਼ਾ ਦਾ ਖਾਤਮਾ ਕਰਕੇ ਹੀ ਸਾਲਾਂਗੇ ਦੀ ਗਿਰ ਕਵਰ ਹੋਇਆ ਜੀ ਇਹਨਾਂ ਬੰਦੇ ਇਹਨਾਂ ਕੋਲੋਂ ਇੱਕ ਮੁਕਦਮੇ ਦੇ ਵਿੱਚ 255 ਗ੍ਰਾਮ ਹਾਇਰੋਇਨਾਂ ਦੂਜੇ ਚ ਕਿੰਨਾ ਗ੍ਰਾਮ ਹਾਇਰੋਇਨਾਂ ਜੀ ਪੰਜ ਮੋਟਰਸਾਈਕਲ ਨੇ ਮੋਬਾਈਲ ਨੇ ਕੰਡਾ ਇਹ ਬਾਕੀ 1 ਲੱਖ 2800 ਰੁਪਇਆ ਡਰਗ ਮਨੀ ਇੱਕ ਪਰਚੇ ਜਾਂ ਤੇ 1100 ਡਰਗ ਮਨੀ ਲੱਗਾ ਜੀ ਦੇਖਦਾ ਕੋਈ ਇੱਕ ਵੀਡੀਓ ਵੀ ਵਾਇਰਲ ਹੋਈ ਸੀ ਕੋਈ ਲੋਕ ਨਸ਼ਾ ਸੇਵਨ ਕਰ ਰਹੇ ਸੀ ਉਹਨਾਂ ਖਿਲਾਫ ਵੀ ਕਾਰਵਾਈ ਦੇਖੋ ਜਿਹੜੇ ਨਸ਼ਾ ਸੇਲ ਕਰਦੇ ਨੇ ਉਹਨਾਂ ਖਿਲਾਫ ਤੇ ਸਾਡੀ ਸਖਤ ਕਾਰਵਾਈ ਹੈ ਜੀ ਮੁਕਦਮੇ ਦਰਜ ਕਰਕੇ ਜੇਲ੍ਹ ਭੇਜਿਆ ਹੋਰ ਜਾਣਗੇ ਜਿਹੜੇ ਕੋਈ ਸੇਵਨ ਕਰਨ ਵਾਲੇ ਆ ਜਾਂ ਐਡਿਕਟਡ ਨੇ ਉਹਨਾਂ ਦੇ ਉਹਨਾਂ ਨੂੰ ਅਸੀਂ ਨਸ਼ਾ ਸਟੌਪ ਕੇਂਦਰ ਦੇ ਵਿੱਚ داخل کروا ਕੇ ਉਹਨਾਂ ਦੇ ਸੁਧਾਰ ਹਲ ਵੀ ਜਾ ਰਹੇ ਹਨ ਉਹਨਾਂ ਦੀ ਪੰਚਾਇਤਾਂ ਔਰ ਪਲੱਸ ਬਹੁਤ ਵਾਰ ਬੰਦੇ ਬੁਲਾ ਕੇ ਸਰ ਜਿਹੜੇ આરોપી ਹਾਂ ਇਹਨਾਂ ਦੇ ਦੋ ਦੋ ਬੰਦਿਆਂ ਦੇ ਪਹਿਲਾਂ ਪਰਚੇ ਦਰਜ ਹੈ ਜੀ ਤੇ ਪਹਿਲਾ ਮੁਕਦਮਾ ਦਰਜ ਨੇ ਤੇ ਬਾਕੀ ਜਿਹੜੇ ਹੈਗੇ ਉਹਨਾਂ ਦੇ ਦਰਜ ਨਹੀਂ ਆ ਪਰ ਇਹ ਇੱਕ ਲੜੀ ਬਣੀ ਹੋਈ ਲੜੀ ਨੂੰ ਤੋੜ ਕੇ ਤੋੜਾਂਗੇ ਜਿਵੇਂ ਅਜ ਨਾਲੇ ਚ ਫਿਲਹਾਲ ਨਹੀਂ ਹਲੇ ਜਿਵੇਂ ਇਹ ਹੁਣ ਫੜੇ ਨੇ ਕਮਰਸ਼ੀਅਲ ਵਾਲੇ ਅਸੀਂ ਕਾਇਦੇ ਕਾਨੂੰਨਾਂ ਇਹਨਾਂ ਦਾ ਵੈਰੀਫਾਈ ਕਰਾਂਗੇ ਅਗਰ ਇਹਨਾਂ ਨੇ ਕੋਈ ਨਸ਼ੇ ਤੋਂ ਕੋਈ ਪ੍ਰਾਪਰਟੀ ਵਹੀਕਲ ਬਣਾਇਆ ਤਾਂ ਉਹ ਜ਼ਬਤ ਹੋਏਗਾ ਜੀ ਕਾਨੂੰਨ ਦੇ ਹੁਕਮ ਤਾ